ਹਾਂਜੀ, ਗੁਰ ਕੀ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਦੇਖੋ ਕਿੰਨੀ ਕੀਮਤੀ ਗੱਲ ਕਹੀ ਆ ਗੁਰੂ ਪਾਤਸ਼ਾਹ ਨੇ ਕਿ ਇਸ ਦੇਹੀ ਨੂੰ ਜਿਹੜੇ ਦੇਵਤੇ ਨੇ ਉਹ ਵੀ ਤਰਸਦੇ ਆ, ਹਨਾ। ਪਤਾ ਨਹੀਂ ਚੁਰਾਸੀ ਲੱਖ ਜੂਨਾਂ ਦੇ ਵਿੱਚ ਕਿੰਨੀ ਵਾਰੀ ਆਪਾਂ ਪਰਮਾਤਮਾ ਨੂੰ ਪੁਕਾਰਿਆ ਹੋਣਾ, ਫੇਰ ਜਾ ਕੇ ਆਪਾਂ ਨੂੰ ਇਨਸਾਨ ਦੀ ਦੇਹ ਮਿਲਦੀ ਆ, ਫਿਰ ਜਾ ਕੇ ਆਪਾਂ ਇਨਸਾਨੀ ਜਾਮੇ ਦੇ ਵਿੱਚ ਪੈਦਾ ਹੁੰਦੇ ਆ। ਪਰਮਾਤਮਾ ਦਾ ਨਾਂ ਲੈਣ ਵਾਸਤੇ ਆਪਾਂ ਵਧਣਾ ਅੱਗੇ ਨੂੰ ਸੀਗਾ। ਇਨਸਾਨ ਨੇ ਇਨਸਾਨ ਤੋਂ ਦੇਵਤਾ ਹੋਣਾ ਸੀ, ਇਨਸਾਨ ਨੇ ਇਨਸਾਨ ਤੋਂ ਸਾਧੂ ਮਹਾਤਮਾ ਬਣਨਾ ਸੀਗਾ, ਇਨਸਾਨ ਨੇ ਉਸ ਪਰਮਾਤਮਾ ਦੇ ਵਿੱਚ ਲੀਨ ਹੋਣਾ ਸੀ। ਪਰ ਇਨਸਾਨ ਚੱਲ ਕਿੱਥੇ ਨੂੰ ਪਿਆ? ਪਿੱਛੇ ਨੂੰ ਆਉਣਾ ਸ਼ੁਰੂ ਹੋ ਗਿਆ। ਇਨਸਾਨ ਅੱਗੇ ਨੂੰ ਨਹੀਂ ਵਧਣ ਲੱਗਿਆ, ਇਨਸਾਨ ਗਿਰਦਾ ਜਾ ਰਿਹਾ ਦਿਨੋਂ ਦਿਨ। ਇਨਸਾਨੀਅਤ ਦਾ ਮਿਆਰ ਗਿਰਨ ਲੱਗ ਗਿਆ, ਲੋਕਾਂ ਦੀ ਸੋਚ ਗਿਰ ਗਈ, ਹਨਾ। ਇਨਸਾਨ ਨੇ ਅੱਗੇ ਨੂੰ ਕੀ ਵਧਣਾ ਪਰਮਾਤਮਾ ਵੱਲ ਨੂੰ, ਇਨਸਾਨ ਤਾਂ ਜਾਨਵਰ ਬਣਨ ਤੇ ਤੁਲ ਗਿਆ। ਆਪਾਂ ਨੂੰ ਪਤਾ ਆ ਇੱਕ ਹੁਣ ਪਰੇਡ ਹੋਣੀ ਸੀ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਦਿੱਲੀ ਦੇ ਵਿੱਚ, ਸਾਰਿਆਂ ਨੂੰ ਪਤਾ, ਹਨਾ। ਉਹ ਕਹਿੰਦੇ ਆ ਜੀ ਕਿ ਰੱਬ ਨੇ ਗਲਤੀ ਕੀਤੀ ਆ, ਸਾਨੂੰ ਬੰਦੇ ਦਾ ਸਰੀਰ ਦੇ ਕੇ ਵਿੱਚ ਆਤਮਾ ਕੁੜੀ ਦੀ ਪਾਤੀ ਜਾਂ ਕੁੜੀ ਦਾ ਸਰੀਰ ਦੇ ਕੇ ਵਿੱਚ ਆਤਮਾ ਬੰਦੇ ਦੀ ਪਾਤੀ। ਉਹ ਗਲਤੀ ਰੱਬ ਦੀ ਦੱਸਦੇ ਆ। ਪਰ ਹੁਣ ਦੱਸੋ, ਇਹ ਦੋ ਹਸਬੈਂਡ ਵਾਈਫ ਨੇ, ਆਪਾਂ ਮੰਨ ਲਿਆ, ਪਰ ਬੱਚਿਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕਹਿੰਦੇ ਨੇ ਕਿ ਬੱਚੇ ਨੂੰ ਗੋਦ ਲੈ ਲੈਣਗੇ। ਠੀਕ ਆ, ਤੁਸੀਂ ਬੱਚੇ ਨੂੰ ਗੋਦ ਲੈਣਾ ਸ਼ੁਰੂ ਕਰਤਾ, ਸਾਰੀ ਦੁਨੀਆ ਇੱਦਾਂ ਹੀ ਵਿਆਹ ਕਰਨ ਲੱਗ ਗਈ, ਇੱਕ ਟਾਈਮ 'ਤੇ ਆ ਕੇ ਤਾਂ ਗੋਦ ਲੈਣਾ ਵੀ ਖਤਮ ਹੋ ਜਾਊਗਾ ਤੇ ਦੁਨੀਆ ਦਾ ਨਿਜ਼ਾਮ ਕਿਵੇਂ ਚੱਲਣਾ? ਤੇ ਫਿਰ ਸਭ ਤੋਂ ਵੱਡੀ ਗੱਲ ਇਹ ਆ ਕਿ ਹਰ ਚੀਜ਼ ਨੂੰ ਦੱਸਣਾ ਕਿਉਂ ਪੈਂਦਾ, ਪਰੇਡ ਕਿਉਂ ਕਰਨੀ ਪੈਂਦੀ ਆ? ਹੁਣ ਆਹ ਕੁੱਤੇ ਵਾਲੇ ਆਪਣੀ ਪਰੇਡ ਕਰੀ ਜਾਂਦੇ ਆ, ਇੱਕ ਭੇਡਾਂ ਬੱਕਰੀਆਂ ਵਾਲੇ ਨੇ ਉਹ ਆਪਣੀ ਪਰੇਡ ਕਰੀ ਜਾਂਦੇ ਆ, ਤੇ ਇਹ ਜਿਹੜੇ ਇਹ ਆਪਣੀ ਪਰੇਡ ਕਰੀ ਜਾਂਦੇ ਆ ਬਾਈ, ਹਨਾ। ਠੀਕ ਆ, ਜੇ ਤੁਹਾਨੂੰ ਲੱਗਦਾ ਤੁਹਾਡੇ ਅੰਦਰ ਕੋਈ ਕਮੀ ਆ, ਕੋਈ ਪੇਸ਼ੀ ਆ, ਤੁਸੀਂ ਉਸ ਪਰਮਾਤਮਾ ਤੋਂ ਉਸ ਚੀਜ਼ ਦਾ ਜਵਾਬ ਮੰਗੋ। ਕਿਉਂਕਿ ਜੇ ਤੁਸੀਂ ਇੱਦਾਂ ਦੀਆਂ ਚੀਜ਼ਾਂ ਕਰਦੇ ਹੋ ਤਾਂ ਤੁਸੀਂ ਇਹ ਸਮਝੋ ਤੁਹਾਡੇ ਜਿਹੜੇ ਆਪਣੇ ਘਰ ਦੇ ਨੇ, ਤੁਹਾਡੇ ਭੈਣ ਭਰਾ ਨੇ, ਤੁਹਾਡੇ ਪਰਿਵਾਰ ਨੇ, ਉਹਨਾਂ ਨੇ ਵੀ ਸਮਾਜ ਦੇ ਵਿੱਚ ਵਿਚਰਨਾ। ਅੱਗੇ ਵੀ ਹੁੰਦੇ ਹੋਣੇ ਆ ਲੋਕ ਇੱਦਾਂ ਦੇ, ਪਰ ਉਹ ਆਪਣਾ ਅੱਗੇ ਵੀ ਜੀ ਜ਼ਿੰਦਗੀ ਕੱਢਦੇ ਸੀਗੇ, ਅੱਗੇ ਪਰੇਡ ਤਾਂ ਕਿਸੇ ਨੇ ਨਹੀਂ ਕੱਢੀ ਹੈਗੀ, ਹਨਾ। ਇਹ ਤਾਂ ਹੁਣ ਨਵਾਂ ਹੀ ਇੱਕ ਯੁੱਗ ਚੱਲ ਪਿਆ। ਆਉਣ ਵਾਲਾ ਸਮਾਂ ਸੱਚਮੁੱਚ ਬੜਾ ਭਿਆਨਕ ਆ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਪਰਮਾਤਮਾ ਦਾ ਨਾਂ ਲਿਆ ਕਰੋ, ਰੱਬ ਦਾ ਨਾਂ ਵੱਧ ਤੋਂ ਵੱਧ ਲਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਛ ਗੁਰੂ ਪਾਤਸ਼ਾਹ ਨੇ ਦੱਸਿਆ ਹੋਇਆ, ਸੌ ਸਾਖੀ ਦੇ ਵਿੱਚ ਲਿਖੀ ਹੋਈ ਇੱਕ ਇੱਕ ਗੱਲ ਸੱਚ ਹੋ ਰਹੀ ਆ।
ਇੰਨੀਆਂ ਖਤਰਨਾਕ ਚੀਜ਼ਾਂ ਦੇਖਣੀਆਂ ਨੇ ਆਪਾਂ ਨੇ ਹਜੇ ਆਉਣ ਵਾਲੇ ਦੋ ਚਾਰ ਸਾਲਾਂ ਦੇ ਵਿੱਚ ਕਿ ਤੁਸੀਂ ਹੈਰਾਨ ਰਹਿ ਜਾਣਾ। ਮਤਲਬ ਕਿ ਲੋਕਾਂ ਦਾ ਮਿਆਰ ਇੰਨਾ ਥੱਲੇ ਡਿੱਗ ਪੈਣਾ। ਹਾਲੇ ਮੈਂ ਇਹਦੇ ਵਿੱਚੋਂ ਕਈ ਵੀਡੀਓ ਮੈਂ ਡਿਲੀਟ ਕਰਤੀਆਂ, ਮੈਂ ਪਾਉਣੀਆਂ ਚਾਹੁੰਦਾ ਸੀ ਪਰ ਫਿਰ ਮੈਂ ਪਾਈਆਂ ਨਹੀਂ।
ਬਕਾਇਦਾ ਉਹ ਬੰਦੇ ਜਿਹੜੇ ਆਪਣੇ ਆਪ ਨੂੰ ਕੁੱਤੇ ਸਮਝਦੇ ਆ, ਉਹਨਾਂ ਦੇ ਟ੍ਰੇਨਿੰਗ ਸੈਂਟਰ ਖੁੱਲ੍ਹ ਗਏ। ਅਤੇ ਉਹ ਲੋਕ ਜਿਹੜੇ ਇਹਨਾਂ ਦੇ ਗਲ ਦੇ ਵਿੱਚ ਸੰਗਲੀ ਪਾ ਕੇ ਇਹਨਾਂ ਨੂੰ ਲਈ ਫਿਰਦੇ ਨੇ ਸੜਕਾਂ ਦੇ ਉੱਤੇ, ਉਹ ਵੀ ਤਾਂ ਬਿਮਾਰ ਹੀ ਹੋਣੇ ਨੇ, ਹੈ ਨਾ। ਘੁੰਮਣ ਫਿਰਨ ਵਾਸਤੇ ਰੋਬੋਟ ਬਣ ਗਏ ਆ ਅਤੇ ਇਨਸਾਨ ਨੇ ਜਿਹੜੇ ਉਹ ਜਾਨਵਰਾਂ ਦੀ ਰੂਪ ਰੇਖਾ ਲਈ ਜਾਂਦੇ ਨੇ। ਚੰਗੇ ਭਲੇ ਇਨਸਾਨ ਆਪਣਾ ਮਿਆਰ ਸਿੱਟ ਕੇ ਥੱਲੇ ਨੂੰ ਆਈ ਜਾਂਦੇ ਨੇ। ਪਰਮਾਤਮਾ ਵੱਲ ਨੂੰ ਵਧਣਾ ਤਾਂ ਲੋਕ ਭੁੱਲ ਹੀ ਗਏ, ਲੋਕਾਂ ਨੂੰ ਚੇਤੇ ਨਹੀਂ ਵੀ ਰੱਬ ਵੀ ਹੈਗਾ ਕੁਛ। ਇਸੇ ਕਰਕੇ ਸ਼ਾਇਦ ਇਨਸਾਨੀਅਤ ਦੇ ਇਹ ਹਾਲ ਨੇ। ਚੰਗੇ ਭਲੇ ਚਿਹਰਿਆਂ ਨੂੰ ਵਿਗਾੜ ਦਿੰਦੀ ਆ ਦੁਨੀਆ, ਆਪਰੇਸ਼ਨ ਕਰਾ ਕੇ ਪਤਾ ਨਹੀਂ ਕੀ ਕੁਛ ਕਰਾਉਂਦੇ ਆ ਕਿ ਸ਼ੌਂਕ ਆ, ਹੁੰਦੇ ਆ ਸ਼ੌਂਕ ਲੋਕਾਂ ਦੇ, ਹੈ ਨਾ। ਟੈਟੂ ਮੈਂ ਵੀ ਬਣਵਾਇਆ ਹੋਇਆ, ਪਰ ਇਹ ਥੋੜ੍ਹੀ ਆ ਕਿ ਆਪਾਂ ਆਪਣੀ ਇਨਸਾਨੀਅਤ ਹੀ ਖੋ ਦੇਣੀ ਆ। ਆਪਾਂ ਆਪਣੀ ਜੋ ਪਰਮਾਤਮਾ ਨੇ ਸਾਨੂੰ ਸ਼ਕਲ ਦਿੱਤੀ, ਅਸੀਂ ਉਹੀ ਖਤ ਖਤਮ ਕਰ ਦੇਣੀ ਆ। ਆ ਦੇਖੋ, ਇੱਕ ਕੁੱਤਾ ਵੀ ਦੇਖਦਾ ਹੋਣਾ ਵੀ ਇਹ ਇਨਸਾਨ ਆ, ਇਹਨੂੰ ਕੀ ਹੋ ਗਿਆ, ਹੈ ਨਾ। ਜਾਨਵਰਾਂ ਨੂੰ ਵੀ ਟੈਨਸ਼ਨ ਹੋ ਗਈ ਹੋਣੀ ਇਹਨਾਂ ਚੀਜ਼ਾਂ ਦੀ। ਪਰ ਯਾਰ ਇਹਨਾਂ ਚੀਜ਼ਾਂ ਤੋਂ ਬਚੋ। ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ ਕਿ ਦੁਨੀਆ ਬਚੇ, ਹੈ ਨਾ, ਕੋਈ ਚੱਜ ਦਾ ਕੰਮ ਹੋਵੇ ਇਸ ਦੁਨੀਆ ਦੇ ਵਿੱਚ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਆਉਣ ਵਾਲਾ ਸਮਾਂ ਸੱਚਮੁੱਚ ਬੜਾ ਭਿਆਨਕ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।
ਇੱਕ।